ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਆ ਤੇ ਇਸ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਬਣਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਸਿੰਪਲ ਇਹਦੇ 'ਚ ਕੁੰਡੇ ਪਾਉਣੇ ਨੇ, ਇੱਕ ਕੁੰਡੇ ਦਾ ਸਿਰਫ ਡਿਜ਼ਾਈਨ ਆ, ਤੁਸੀਂ ਜਿੰਨੇ ਚਾਹੋ ਕੁੰਡੇ ਪਾ ਸਕਦੇ ਆਪਣੀ ਮਰਜ਼ੀ ਦੇ ਅਨੁਸਾਰ। ਤੇ ਇਹ ਜਿਹੜਾ ਡਿਜ਼ਾਈਨ ਆ ਬਿਲਕੁਲ ਸਿੱਧੀਆਂ ਉਲਟੀਆਂ ਹੀ ਸਲਾਈਆਂ ਬਣਨੀਆਂ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਜਦੋਂ ਤੁਸੀਂ ਇਸ ਡਿਜ਼ਾਈਨ ਨੂੰ ਵੇਖੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿੰਨਾ ਪਿਆਰਾ ਡਿਜ਼ਾਈਨ ਆ, ਤੇ ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਦੇ ਕਲਰ ਤੇ ਬਣਾਓਗੇ ਤੇ ਬਹੁਤ ਸੋਹਣਾ ਇਹ ਜਿਹੜਾ ਡਿਜ਼ਾਈਨ ਬਣ ਕੇ ਆਏਗਾ। ਤੇ ਕੁੰਡੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਚਾਹੋ ਪਾ ਸਕਦੇ ਜੇ, ਤੇ ਬਾਰਡਰ ਜ਼ਰੂਰ ਬਣਾਉਣਾ ਹੈ ਇਸ ਡਿਜ਼ਾਈਨ ਦੇ ਨੀਚੇ। ਬਾਰਡਰ ਬਣਾਉਣ ਤੋਂ ਬਾਅਦ ਜਿਹੜਾ ਆਪਾਂ ਡਿਜ਼ਾਈਨ ਜਿਹੜਾ ਆਪਣਾ ਬਣਾਵਾਂਗੇ, ਤੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਉਹ ਪੂਰੀ ਸਿੱਧੇ ਕੁੰਡਿਆਂ ਨਾਲ ਬਣਨੀ। ਬਹੁਤ ਹੀ ਸੌਖਾ ਡਿਜ਼ਾਈਨ ਆ, ਉਲਟੀ ਸਾਈਡ ਤੋਂ ਡਿਜ਼ਾਈਨ ਬਣੇਗਾ। ਪਹਿਲੀ ਸਿਲਾਈ ਬਣਨੀ ਆ ਸਿੱਧੇ ਕੁੰਡਿਆਂ ਦੇ ਨਾਲ, ਪੂਰੇ ਕੁੰਡੇ ਆਪਾਂ ਜਿੰਨੇ ਵੀ ਪਾਏ ਹੋਣੇ ਆਪਣੇ ਪ੍ਰੋਜੈਕਟ ਲਈ। ਤੇ ਥੋੜੀ ਜਿੰਨੀ ਇਹਦੇ ਵਿੱਚ ਜੇ ਤੁਸੀਂ ਮੋਟੀ ਵੂਲ ਲਓਗੇ ਤੇ ਡਿਜ਼ਾਈਨ ਜਿਹੜਾ ਜ਼ਿਆਦਾ ਸੋਹਣਾ ਲੱਗੇਗਾ। ਵੈਸੇ ਬਣ ਬਰੀਕ ਵੂਲ ਤੇ ਵੀ ਜਾਏਗਾ, ਪਰ ਮੋਟੀ ਵੂਲ ਤੇ ਜ਼ਿਆਦਾ ਸੋਹਣਾ ਲੱਗੇਗਾ ਡਿਜ਼ਾਈਨ। ਤੇ ਹਰ ਇੱਕ ਭੈਣ ਨੂੰ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਪਸੰਦ ਆਉਣਾ ਆ। ਤੇ ਇਹ ਛੋਟਾ ਛੋਟਾ ਡਿਜ਼ਾਈਨ ਆ, ਤੁਸੀਂ ਇਸ ਨੂੰ ਬਜ਼ੁਰਗਾਂ ਦੀਆਂ ਕੋਟੀਆਂ ਤੇ, ਸਵੈਟਰ ਤੇ, ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਜਿਹੜੀ ਦੂਸਰੀ ਸਿਲਾਈ ਉਲਟੇ ਪਾਸਿਓਂ, ਉਹ ਵੀ ਆਪਾਂ ਪੂਰੀ ਉਲਟੇ ਕੁੰਡਿਆਂ ਦੇ ਨਾਲ ਬਣਾਉਣੀ ਆ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਪਾ ਕੇ ਰੈਡੀ ਕਰ ਸਕਦੇ ਜੇ। ਤੇ ਇਦਾਂ ਦੇ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਆ ਉਹ ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਆਉਂਦੇ, ਕਿਉਂਕਿ ਛੋਟਾ ਡਿਜ਼ਾਈਨ ਆ, ਜਲਦੀ ਬਣ ਜਾਂਦਾ ਆ ਤੇ ਸਿੰਪਲ ਉਲਟੀਆਂ ਸਿੱਧੀਆਂ ਸਿਲਾਈਆਂ ਵਾਂਗ ਹੀ ਬਣਦਾ ਆ। ਪਹਿਲੀ ਸਿਲਾਈ ਸਿੱਧੇ ਕੁੰਡਿਆਂ ਨਾਲ ਬਣਾ ਲਈ, ਦੂਸਰੀ ਸਿਲਾਈ ਬਣਾ ਲਈ ਆਪਾਂ ਉਲਟੇ ਕੁੰਡਿਆਂ ਦੇ ਨਾਲ। ਤੇ ਇਹ ਤੁਸੀਂ ਥੋੜੀ ਜਿਹੀ ਮੋਟੀ ਵੂਲ ਜਿਵੇਂ ਦੀ ਆ ਮੈਂ ਵੂਲ ਲਈ, ਐਵੇਂ ਦੀ ਵੂਲ ਤੇ ਬਣਾਓਗੇ ਤੇ ਬਹੁਤ ਸੋਹਣਾ ਲੱਗੇਗਾ। ਹੁਣ ਤੀਸਰੀ ਸਿਲਾਈ ਆਪਾਂ ਸਿੱਧੇ ਪਾਸਿਓਂ ਪੂਰੇ ਸਿੱਧੇ ਕੁੰਡਿਆਂ ਨਾਲ ਬਣਾਉਣੀ ਆ, ਤੇ ਚੌਥੀ ਸਿਲਾਈ 'ਚ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਪੈਣਾ ਆ। ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਆ। ਤੀਸਰੀ ਸਿਲਾਈ ਆਪਾਂ ਸਿੱਧੇ ਪਾਸਿਓਂ ਬਣਾ ਲਈ ਆ ਸਿੱਧੇ ਕੁੰਡਿਆਂ ਦੇ ਨਾਲ। ਹੁਣ ਆਪਾਂ ਆ ਗਏ ਹਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਉਲਟੇ ਪਾਸੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ, ਤੇ ਡਿਜ਼ਾਈਨ ਜਿਹੜਾ ਤੁਸੀਂ ਐਂਡ ਤੱਕ ਵੀਡੀਓ ਵੇਖਿਓ, ਤੁਹਾਨੂੰ ਡਿਜ਼ਾਈਨ ਫਿਰ ਸਮਝ ਲੱਗੇਗਾ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ, ਫਿਰ ਧਾਗਾ ਜਿਹੜਾ ਇੱਧਰ ਹੀ ਰਹੇਗਾ, ਇੱਕ ਕੁੰਡਾ ਉਲਟਾ ਬਣਾਉਣਾ ਪਹਿਲਾਂ। ਹੁਣ ਧਾਗਾ ਬੈਕ ਸਾਈਡ ਤੇ ਕਰਕੇ ਆ ਜਿਹੜਾ ਇੱਕ ਕੁੰਡਾ ਇਹਨੂੰ ਆਪਾਂ ਨੀਚੇ ਤੋਂ ਇੱਥੋਂ ਉਣਨਾ ਹੈ।
ਇਸ ਤਰੀਕੇ ਦੇ ਨਾਲ। ਇੱਕ ਕੁੰਡਾ ਨੀਚੇ ਤੋਂ ਬੁਣ ਲਿਆ, ਧਾਗਾ ਇੱਧਰ, ਅਗਲਾ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਇੱਥੋਂ ਉੱਪਰੋਂ ਆਪਾਂ ਨਹੀਂ ਬੁਣਨਾ, ਇਹਨੂੰ ਆਪਾਂ ਇੱਥੋਂ ਬੁਣਨਾ ਆ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਆਹ ਵਾਲੇ ਕੁੰਡੇ ਨੂੰ ਆਪਾਂ ਇੱਥੋਂ ਬੁਣਨਾ ਆ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹਨੂੰ ਆਪਾਂ ਸਿੱਧੇ ਕੁੰਡੇ ਨੂੰ ਇੱਧਰੋਂ ਬੁਣਨਾ। ਉਲਟਾ ਕੁੰਡਾ ਆਪਾਂ ਸਿੰਪਲ ਹੀ ਬੁਣਨਾ, ਸਿੱਧਾ ਕੁੰਡਾ ਆਪਾਂ ਆਹ ਵਾਲੀ ਜਗ੍ਹਾ ਤੋਂ ਨੀਚੇ ਵਾਲੇ ਹੋਲ ਤੋਂ ਬੁਣਾਂਗੇ ਇਸ ਤਰੀਕੇ ਦੇ ਨਾਲ। ਕੋਲ ਕਰਕੇ ਤੁਹਾਨੂੰ ਦਿਖਾ ਦਿੰਨੀ ਆ। ਇੱਕ ਕੁੰਡਾ ਉਲਟਾ, ਜਿਹੜਾ ਦੂਸਰਾ ਕੁੰਡਾ ਉਹ ਆਪਾਂ ਇੱਥੋਂ ਬੁਣਨਾ, ਇੱਥੋਂ ਨਹੀਂ ਬੁਣਨਾ, ਇੱਥੋਂ ਬੁਣਨਾ। ਬਹੁਤ ਹੀ ਸੌਖਾ ਆ। ਉਮੀਦ ਹੈ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਹਰ ਭੈਣ ਨੂੰ ਬਹੁਤ ਹੀ ਆਸਾਨੀ ਦੇ ਨਾਲ ਬਣਾਉਣਾ ਆ ਜਾਏਗਾ। ਤੇ ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਕੁੰਡੇ ਤੁਸੀਂ ਇਹਦੇ ਵਿੱਚ ਜਿੰਨੇ ਚਾਹੋ ਪਾ ਸਕਦੇ ਜੇ। ਇਸ ਤਰ੍ਹਾਂ ਬਣ ਗਿਆ। ਇੱਕ ਵਾਰ ਦੁਬਾਰਾ ਆਪਾਂ ਫੇਰ ਇਹੀ ਡਿਜ਼ਾਈਨ ਜਿਹੜਾ ਰਿਪੀਟ ਕਰਾਂਗੇ। ਵੇਖੋ, ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਹੈ। ਪੂਰੀ ਸਿਲਾਈ ਪਹਿਲਾਂ ਬਣਾਉਣੀ ਆਪਾਂ ਸਿੱਧੇ ਕੁੰਡਿਆਂ ਦੇ ਨਾਲ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਇਹ ਵਾਲਾ ਬਣਿਆ ਹੋਇਆ। ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਨਾਲ ਬਣਾ ਲਾਂਗੇ। ਹਰ ਵਾਰ ਡਿਜ਼ਾਈਨ ਜਿਹੜਾ ਇਹ ਉਲਟੀ ਸਾਈਡ ਤੋਂ ਹੀ ਬਣਨਾ ਆ। ਹੁਣ ਦੂਸਰੀ ਸਿਲਾਈ ਜਿਹੜੀ ਉਹ ਆਪਾਂ ਬਣਾ ਲੈਣੀ ਆ ਉਲਟੇ ਕੁੰਡਿਆਂ ਦੇ ਨਾਲ। ਮੈਂ ਇੱਕ ਵਾਰ ਦੁਬਾਰਾ ਤਾਂ ਬਣਾ ਕੇ ਦਿਖਾ ਰਹੀ ਹਾਂ ਤਾਂ ਕਿ ਡਿਜ਼ਾਈਨ ਜਿਹੜਾ ਬਣ ਜੇ ਤੇ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਸਮਝ ਆ ਜੇ ਕਿ ਡਿਜ਼ਾਈਨ ਬਣਨ ਤੋਂ ਬਾਅਦ ਕਿਵੇਂ ਦਾ ਲੱਗਦਾ ਹੈ। ਦੂਸਰੀ ਸਿਲਾਈ ਹੁਣ ਆਪਾਂ ਬਣਾ ਲੈਣੀ ਉਲਟੇ ਕੁੰਡਿਆਂ ਦੇ ਨਾਲ। ਤੁਸੀਂ ਇਸ ਡਿਜ਼ਾਈਨ ਨੂੰ ਹਰ ਸਿਲਾਈ ਦੇ ਵਿੱਚ ਵੀ ਬਣਾ ਸਕਦੇ ਜੇ, ਪਰ ਆਪਾਂ ਇੱਕ ਸਿਲਾਈ ਜਿਹੜੀ ਸਕਿਪ ਕਰਕੇ ਫਿਰ ਬਣਾ ਰਹੇ ਹਾਂ ਕਿ ਡਿਜ਼ਾਈਨ ਜਿਹੜਾ ਜ਼ਿਆਦਾ ਸੋਹਣਾ ਲੱਗੇ। ਹੁਣ ਤੀਸਰੀ ਸਿਲਾਈ ਆਪਾਂ ਬਣਾ ਲੈਣੀ ਆ ਸਿੱਧੇ ਕੁੰਡਿਆਂ ਨਾਲ। ਫਿਰ ਪਹਿਲੀ ਸਿੱਧੇ ਕੁੰਡਿਆਂ ਨਾਲ ਬਣਾਈ, ਦੂਸਰੀ ਸਿਲਾਈ ਉਲਟੇ ਕੁੰਡਿਆਂ ਨਾਲ, ਤੀਸਰੀ ਸਿਲਾਈ ਫੇਰ ਆਪਾਂ ਸਿੱਧੇ ਕੁੰਡਿਆਂ ਦੇ ਨਾਲ। ਤੇ ਜਿਹੜੀਆਂ ਭੈਣਾਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੀਆਂ ਨੇ, ਚੈਨਲ ਜੇਕਰ ਉਹਨਾਂ ਨੇ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓ ਮੇਰੀ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਡਿਜ਼ਾਈਨ ਦੱਸਣ ਦਾ ਤਰੀਕਾ ਸਮਝ ਆਏ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਾ। ਇਸ ਤਰ੍ਹਾਂ ਸਿੱਧੀ ਸਿਲਾਈ ਬਣਾ ਲਈ। ਹੁਣ ਉਲਟੀ ਸਿਲਾਈ ਤੇ ਆਪਾਂ ਆ ਗਏ ਹਾਂ। ਇੱਥੇ ਆਪਾਂ ਫੇਰ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਜਿਹੜਾ ਨੀਚੇ ਤੋਂ ਬਣਾਵਾਂਗੇ। ਧਾਗਾ ਪਿੱਛੇ, ਆਹ ਵਾਲਾ ਕੁੰਡਾ ਨੀਚੇ ਤੋਂ ਬਣਾਵਾਂਗੇ।
ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਆਪਾਂ ਨੀਚੇ ਤੋਂ ਬਣਾਵਾਂਗੇ। ਫਿਰ ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਆਪਾਂ ਨੀਚੇ ਤੋਂ ਬਣਾਵਾਂਗੇ। ਇਹੀ ਜਿਹੜੀਆਂ ਚਾਰ ਸਲਾਈਆਂ ਨੇ, ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਨੇ। ਡਿਜ਼ਾਈਨ ਬਹੁਤ ਹੀ ਸੋਹਣਾ ਬਣਦਾ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਭੈਣਾਂ ਕਮੈਂਟ ਬਹੁਤ ਘੱਟ ਕਰਦੀਆਂ ਨੇ, ਵੀਡੀਓ ਨੂੰ ਲਾਈਕ ਬਹੁਤ ਘੱਟ ਕਰਦੀਆਂ ਨੇ। ਵਿਊ ਜ਼ਰੂਰ ਮਿਲਦੇ ਨੇ ਵੀਡੀਓ ਨੂੰ, ਪਰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ ਕਰਨ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਆਪਾਂ ਹੋਰ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਉਹ ਬਣਾਉਂਦੇ ਰਹਿੰਦੇ ਆ। ਵੇਖੋ, ਡਿਜ਼ਾਈਨ ਬਣਨ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਹੈ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਤੁਹਾਡੀ ਸਵੈਟਰ ਜਿਹੜੀ ਲੱਗੇਗੀ। ਤੁਸੀਂ ਥੋੜੀ ਜਿੰਨੀ ਮੋਟੀ ਵੂਲ, ਜਿਵੇਂ ਅੱਜ ਕੱਲ ਮੋਟੀ ਉੱਨ ਚੱਲ ਰਹੀ ਆ, ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਹੀ ਆ ਮੋਟੀ ਉੱਨ, ਤੇ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਜੇਕਰ ਆਪਣੀ ਬੈਗੀ ਕੋਟੀ ਬਣਾਓਗੇ ਤੇ ਜਿਹੜੀ ਤੁਹਾਡੀ ਬੈਗੀ ਆ ਉਹ ਬਹੁਤ ਹੀ ਸੋਹਣੀ ਲੱਗੇਗੀ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਕਰ ਦਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।